ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪਹਿਲਾ। ਭਾਂਡਾ ਹੱਛਾ ਸੋਏ, ਜੋ ਤਿਸ ਭਾਵਸੀ। ਭਾਂਡਾ ਆਤਮ ਲੀਣ, ਧੋਤਾ ਹੱਛਾ ਨਾ ਹੋਇਸੀ। ਭਾਂਡਾ ਹੱਛਾ ਸੋਏ, ਜੋ ਤਿਸ ਭਾਵਸੀ। ਭਾਂਡਾ ਆਤਮ ਲੀਣ, ਧੋਤਾ ਹੱਛਾ ਨਾ ਹੋਇਸੀ।
ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਏਤ ਦੁਆਰੈ ਧੋਏ ਹੱਛਾ ਹੋਇਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋ ਜਾਣੈ ਜਾਇ ਅੱਗੇ ਪਾਇਸੀ। ਜੇਹੀ ਕਰਮ ਕਮਾਏ ਤੇਹਾ ਹੋਇਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਮਾਨਸ ਕਿਆ ਵਿਚਾਰ ਤਿਹੁ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਮਾਨਸ ਕਿਆ ਵਿਚਾਰ ਤਿਹੁ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਤੀਹ ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਸੂਹੀ ਰਾਗ ਦੇ ਵਿੱਚ ਉਚਾਰਨ ਕੀਤਾ ਗਿਆ। ਕੀ ਕਹਿ ਰਹੇ ਹੈ ਗੁਰੂ ਨਾਨਕ ਸਾਹਿਬ ਮਹਾਰਾਜ? ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਆ ਸਰੀਰ ਨੂੰ ਕਿਹਾ ਜੀ ਇੱਥੇ, ਆ ਸਰੀਰ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹ ਭਾਂਡਾ ਹੈ। ਕਹਿੰਦੇ ਜੇ ਇਹ ਅੰਦਰੋਂ ਧੋਇਆ ਗਿਆ ਤਾਂ ਗੁਰੂ ਨੂੰ ਸੋਹਣਾ ਲੱਗਣਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਜਿਹੜਾ ਉਸ ਪਰਮਾਤਮਾ ਨੂੰ ਚੰਗਾ ਲੱਗੇ। ਪਰਮਾਤਮਾ ਨੂੰ ਚੰਗਾ ਤਾਂ ਲੱਗਣਾ ਜੇ ਅੰਦਰੋਂ ਭਾਂਡਾ ਧੋਇਆ ਗਿਆ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ।
ਕਹਿੰਦੇ ਬਾਹਰੋਂ ਭਾਂਡੇ ਨੂੰ ਧੋ ਲਿਆ, ਸਰੀਰ ਨੂੰ ਬਾਹਰੋਂ ਧੋ ਲਿਆ, ਕਹਿੰਦੇ ਬਾਹਰੋਂ ਧੋਣ ਦੇ ਨਾਲ ਇਹ ਅੰਦਰੋਂ ਸਾਫ਼ ਨਹੀਂ ਹੁੰਦਾ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏ ਸੀ। ਗੁਰੂ ਸਾਹਿਬ ਕਹਿੰਦੇ ਕਈ ਲੋਕ ਤੀਰਥ ਯਾਤਰਾ ਤੇ ਜਾਂਦੇ ਐ, ਤੀਰਥ ਯਾਤਰਾ ਤੇ ਇਸ਼ਨਾਨ ਕਰਕੇ ਬੰਦਾ ਕਹਿੰਦਾ ਮੈਂ ਤੇ ਸਾਫ਼ ਹੋ ਗਿਆ, ਮੈਂ ਤੇ ਨਿਰਮਲ ਹੋ ਗਿਆ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਸ ਤਰ੍ਹਾਂ ਅੰਦਰੋਂ ਸਾਫ਼ ਨਹੀਂ ਹੋਣਾ। ਲੋਕੀ ਅੱਠ ਸੱਠ ਤੀਰਥ ਨਹਾਏ, ਕੌੜਾਪਨ ਤਉ ਨਾ ਜਾਏ। ਕਹਿੰਦੇ ਜਿਹੜਾ ਕੌੜ ਤੁੰਬਾ ਹੁੰਦਾ ਹੈ ਨਾ, ਉਹਨੂੰ ਅਠਾਹਠ ਤੀਰਥਾਂ ਦੇ ਇਸ਼ਨਾਨ ਕਰਾਤੇ। ਅਠਾਹਠ ਤੀਰਥਾਂ ਤੇ ਇਸ਼ਨਾਨ ਕਰਾਉਣ ਤੋਂ ਬਾਅਦ ਜਦੋਂ ਉਹਨੂੰ ਚੀਰ ਕੇ ਵੇਖਿਆ, ਕਹਿੰਦੇ ਉਹਦੇ ਅੰਦਰ ਓਨੀ ਏ ਕੁੜੱਤਣ ਸੀ। ਉੱਥੇ ਗੁਰੂ ਸਾਹਿਬ ਸਮਝਾ ਰਹੇ ਐ ਕਿ ਕੱਲਾ ਤੀਰਥਾਂ ਤੇ ਜਾ ਕੇ ਅੰਦਰੋਂ ਸਾਫ਼ ਨਹੀਂ ਹੋਣਾ। ਗੁਰੂ ਸਾਹਿਬ ਕਹਿੰਦੇ ਬਾਹਰੋਂ ਤੇ ਲੱਗਦਾ ਤੂੰ ਸੰਤ, ਪਰ ਅੰਦਰੋਂ ਅੰਦਰੋਂ ਸ਼ੈਤਾਨ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਕਿ ਜਿਹੜੇ ਮੁਸਲਮਾਨ ਵੀਰ ਨੇ ਨਾ, ਜਦੋਂ ਨਮਾਜ਼ ਪੜ੍ਹਦੇ ਐ ਉਦੋਂ ਹੀ ਉਹ ਕੱਪੜਾ ਵਿਛਾ ਲੈਂਦੇ ਐ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ, ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਨਣ ਦਿਲ ਅੰਧਿਆਰੀ ਰਾਤ। ਕਹਿੰਦੇ ਬਾਹਰੋਂ ਤੇ ਇਦਾਂ ਲੱਗਦਾ ਕਿ ਇੱਥੇ ਬਹੁਤ ਰੱਬ ਨੂੰ ਮਿਲੇ ਹੋਏ ਐ, ਪਰ ਕਹਿੰਦੇ ਅੰਦਰੋਂ ਅੰਦਰੋਂ ਤੇ ਬਿਲਕੁਲ ਕਾਲੇ ਪਏ ਐ, ਅੰਦਰੋਂ ਬਿਲਕੁਲ ਸਾਫ਼ ਨਹੀਂ ਹੈਗੇ। ਭਾਂਡਾ ਅਤਿ ਮਲੀਨ, ਕਹਿੰਦੇ ਅੰਦਰੋਂ ਤੇ ਬਹੁਤ ਜ਼ਿਆਦਾ ਮੈਲਾ ਹੋਇਆ ਪਿਆ, ਧੋਤਾ ਹੱਛਾ ਨਾ ਹੋਏ ਸੀ। ਹੁਣ ਕਈ ਨੂੰ ਕਈਆਂ ਨੂੰ ਹੁੰਦਾ ਨਾ ਕਿ ਮੈਂ ਤੀਰਥ ਯਾਤਰਾ ਤੇ ਗਿਆ, ਮੈਂ ਤੇ ਅੰਦਰੋਂ ਸਾਫ਼ ਹੋ ਗਿਆ। ਗੁਰੂ ਸਾਹਿਬ ਕਹਿੰਦੇ ਤੀਰਥ ਯਾਤਰਾ ਤੇ ਜਾ ਕੇ ਤੁਹਾਡੇ ਅੰਦਰ ਨੂੰ ਹੋਰ ਵੀ ਮੈਲ ਲੱਗ ਸਕਦੀ ਹੈ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਮਨ ਖੋਟੇ ਜੀ, ਤੀਰਥ ਤੇ ਜਾ ਕੇ ਵੀ ਅੱਖਾਂ ਦੇ ਨਾਲ ਮਾੜਾ ਹੀ ਤੱਕਦਾ। ਮਨ ਖੋਟੇ ਤਨ ਚੋਰ। ਤਨ ਚੋਰ ਕਿਉਂ? ਕਹਿੰਦੇ ਕਿਸੇ ਦੀਆਂ ਬੋਟ ਚੱਪਲਾਂ ਵਧੀਆ ਲੱਗੀਆਂ ਪੈਰਾਂ 'ਚ ਪਾ ਕੇ ਤੁਰਿਆ। ਮਨ ਖੋਟੇ ਤਨ ਚੋਰ, ਇੱਕ ਪਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਕਹਿੰਦੇ ਨਹਾਉਣ ਗਿਆ ਸੀ ਕਿ ਆਪਣੇ ਅੰਦਰ ਦੇ ਵਿਕਾਰ ਉਤਾਰ ਕੇ ਆਵਾਂ, ਪਰ ਕਹਿੰਦੇ ਹੋਰ ਵਿਕਾਰ ਨਾਲ ਲੈ ਆਇਆ।
ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆਂ ਦੋਏ ਭਾ ਚੜੀਆ ਸਹੋਰ। ਬਾਹਰ ਧੋਤੀ ਤੁੰਬੜੀ ਅੰਦਰ ਵਿਸਨ ਕੋਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾਂ ਚੋਰ। ਕਹਿੰਦੇ ਜਿਹੜੀ ਆ ਸਰੀਰ ਤੁੰਬੜੀ ਨੂੰ ਬਾਹਰੋਂ ਇਸ਼ਨਾਨ ਕਰਾ ਲਿਆ, ਪਰ ਅੰਦਰੋਂ ਤੇ ਸਾਫ਼ ਨਹੀਂ ਨਾ ਹੋਈ। ਕਹਿੰਦੇ ਜੇ ਚੋਰ ਹੈ, ਜਿਹੜਾ ਬੰਦਾ ਚੋਰ ਹੈ, ਕਹਿੰਦੇ ਉਹ ਤੇ ਚਾਹੇ ਉੱਥੇ ਨਹਾਵੇ ਨਾ ਨਹਾਵੇ, ਉਹ ਤੇ ਚੋਰ ਦਾ ਚੋਰ ਹੀ ਰਹਿਣਾ। ਪਰ ਕਹਿੰਦੇ ਜਿਹੜੇ ਸਾਧ ਹੁੰਦੇ ਐ, ਉਹ ਕਹਿੰਦੇ ਆਪਣੇ ਅੰਦਰ ਦਾ ਇਸ਼ਨਾਨ ਕਰਾਉਂਦੇ ਐ। ਉਹ ਅੰਦਰ ਦਾ ਇਸ਼ਨਾਨ ਹੁੰਦਾ ਕਿਵੇਂ ਐ? ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਕਹਿੰਦੇ ਜਦੋਂ ਗੁਰੂ ਦੇ ਦਰ ਤੇ ਆਵਾਂਗੇ ਨਾ, ਆ ਜਿਹੜੇ ਸਰੀਰ ਆਪਾਂ ਇੱਥੇ ਬੈਠੇ ਆ ਨਾ, ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਕਹਿੰਦੇ ਇੱਥੇ ਆ ਕੇ ਸਾਨੂੰ ਸੋਝੀ ਮਿਲਣੀ ਹੈ ਕਿ ਮੈਂ ਅੰਦਰੋਂ ਇਸ਼ਨਾਨ ਕੀਤਾ ਕਿ ਨਾ ਕੀਤਾ। ਏਤ ਦੁਆਰੇ ਧੋਏ ਹੱਛਾ ਹੋਏ ਸੀ। ਕਹਿੰਦੇ ਜੇ ਤੁਸੀਂ ਗੁਰੂ ਦੇ ਦੁਆਰੇ ਤੇ ਆ ਕੇ ਆਪਣੇ ਆਪ ਭਾਂਡੇ ਨੂੰ ਅੰਦਰੋਂ ਧੋ ਲੋ ਨਾ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਏਤ ਦੁਆਰੇ ਧੋਏ ਹੱਛਾ ਹੋਏ ਸੀ। ਆ ਗੁਰੂ ਦਾ ਦਰ ਹੈ ਨਾ ਜਿਹੜਾ, ਇੱਥੇ ਆ ਕੇ ਜੇ ਤੁਸੀਂ ਇਸ਼ਨਾਨ ਕਰ ਲਿਆ, ਕਹਿੰਦੇ ਅੰਦਰੋਂ ਸਾਫ਼ ਸੁਥਰੇ ਹੋ ਜਾਓਗੇ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਕਹਿੰਦੇ ਮੈਲਾ ਕਿਹੜਾ, ਚੰਗਾ ਕਿਹੜਾ, ਕਹਿੰਦੇ ਇਹਦਾ ਪਤਾ ਲੱਗਣ ਲੱਗ ਜਾਂਦਾ ਕਿ ਇਹ ਅੰਦਰੋਂ ਸਾਫ਼ ਸੁਥਰਾ ਤੇ ਇਹ ਅੰਦਰੋਂ ਮੈਲਾ ਕਚੈਲਾ। ਕਹਿੰਦੇ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਕਹਿੰਦੇ ਇਹ ਭੁੱਲ ਗਏ ਤੂੰ ਮਤ ਕੋ ਜਾਣੇ ਜਾਏ ਅੱਗੇ ਪਾਏ ਸੀ, ਕਿ ਮੈਨੂੰ ਦਰਗਾਹ ਦੇ ਵਿੱਚ ਕਿਤੇ ਜਾ ਕੇ ਖਲਾਸੀ ਮਿਲਣੀ ਹੈ। ਕਹਿੰਦੇ ਭੁੱਲ ਜਾ, ਜੇ ਮਾੜੇ ਕੰਮ ਇੱਥੇ ਕੀਤੇ ਐ ਤਾਂ ਮਾੜਾ ਹੀ ਇੱਥੇ ਭੁਗਤਣਾ ਪੈਣਾ। ਇਹ ਨਹੀਂ ਹੈ ਕਿ ਇੱਥੇ ਮਾੜੇ ਕਰਦੇ ਜਾਈਏ ਤੇ ਅੱਗੇ ਜਾ ਕੇ ਸਾਨੂੰ ਸਵਰਗ ਮਿਲ ਜੂ। ਮਤ ਕੋ ਜਾਣੇ ਜਾਏ ਅੱਗੇ ਪਾਏ ਸੀ। ਕਹਿੰਦੇ ਅੱਗੇ ਵੀ ਇਦਾਂ ਦਾ ਹੀ ਮਿਲਣਾ ਜਿਹੜਾ ਅੱਜ ਇੱਥੇ ਤੂੰ ਕਰ ਰਿਹਾ। ਜੇ ਇਹ ਕਰਮ ਕਮਾਏ ਤੇਹਾ ਹੋਏ ਸੀ। ਕਹਿੰਦੇ ਜਿੱਦਾਂ ਦੇ ਕਰਮ ਇੱਥੇ ਬੰਦਾ ਕਰਦਾ ਉਸ ਤਰ੍ਹਾਂ ਦੇ ਉਹਨੂੰ ਫਲ ਮਿਲਦਾ। ਗੁਰੂ ਸਾਹਿਬ ਕਹਿੰਦੇ ਕੱਤਿਕ ਕਰਮ ਕਮਾਵਣ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਕਹਿੰਦੇ ਪਰਮਾਤਮਾ ਨੂੰ ਭੁੱਲ ਕੇ ਬੰਦਾ ਕਵੇ ਕਿ ਮੈਨੂੰ ਚੰਗਾ ਮਿਲ ਜੂ, ਚੰਗਾ ਮਿਲ ਜੂ, ਕਹਿੰਦੇ ਨਹੀਂ ਮਿਲਣਾ। ਜੇ ਦਾਖਾਂ ਚਾਹੀਦੀਆਂ ਨੇ ਨਾ, ਤਾਂ ਕਹਿੰਦੇ ਦਾਖਾਂ ਦੇ ਬੀਜ ਬੀਜਣੇ ਪੈਣਗੇ। ਜੇ ਦਾਖਾਂ ਨਹੀਂ ਚਾਹੁੰਦਾ ਬੰਦਾ ਤੇ ਉਹ ਕਿੱਕਰਾਂ ਦੇ ਬੀਜ ਬੈਠੇ ਬੀਜ ਬੈਠੇ ਆ ਤੇ ਭਾਲੇ ਦਾਖਾਂ, ਕਹਿੰਦੇ ਇਦਾਂ ਨਹੀਂ ਹੋਣਾ।
ਜੇ ਚੰਗੇ ਬੀਜ ਬੀਜੇ ਨੇ ਤਾਂ ਉਹਦਾ ਚੰਗਾ ਮਿਲਣਾ, ਜੇ ਮਾੜੇ ਬੀਜ ਬੀਜੇ ਨੇ ਤਾਂ ਉਹਦਾ ਮਾੜਾ ਫਲ ਮਿਲਣਾ। ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਇਸੀ। ਆਹ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਨਾ, ਇਹ ਤੇ ਅੰਮ੍ਰਿਤ ਹੈ। ਗੁਰੂ ਸਾਹਿਬ ਨੇ ਕਿਹਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਇਸੀ। ਇਹ ਅੰਮ੍ਰਿਤ ਵਰਗਾ ਪ੍ਰਮਾਤਮਾ ਦਾ ਨਾਮ ਜਦੋਂ ਉਹਦੇ ਨਾਲ ਅਸੀਂ ਜੁੜ ਜਾਂਦੇ ਆ, ਫਿਰ ਉਹ ਸਾਨੂੰ ਆਪ ਦਿੰਦਾ ਅੰਮ੍ਰਿਤ ਵਰਗਾ ਨਾਮ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਜਿਨ੍ਹਾਂ ਨੇ ਇਹ ਅੰਮ੍ਰਿਤ ਵਰਗਾ ਨਾਮ ਚੱਖ ਲਿਆ ਨਾ, ਇੱਕ ਵਾਰ ਤਲੀ ਤੇ ਧਰ ਕੇ ਵੇਖ ਲਿਆ ਕਿ ਇਹਦਾ ਸਵਾਦ ਕਿਸ ਤਰ੍ਹਾਂ ਦਾ ਹੈ, ਕਹਿੰਦੇ ਉਹਨਾਂ ਦੇ ਬਾਬਤ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਚੱਲਿਆ ਪਤ ਸਿਉ ਜਨਮ ਸਵਾਰ। ਕਹਿੰਦੇ ਉਹ ਆਪਣੀ ਇੱਜ਼ਤ ਕਾਇਮ ਕਰਕੇ ਜਾਂਦਾ ਹੈ, ਆਪਣਾ ਜਨਮ ਸਵਾਰ ਕੇ ਜਾਂਦਾ ਹੈ। ਬਾਜਾ ਵਾਇਸੀ, ਕਹਿੰਦੇ ਉਹ ਦੁਨੀਆ ਦੇ ਵਿੱਚ ਆਪਣਾ ਨਾਮ ਜਿਵੇਂ ਵਾਜਾ ਵੱਜਦਾ ਇਸ ਤਰ੍ਹਾਂ ਰੋਸ਼ਨ ਕਰਕੇ ਜਾਂਦਾ ਹੈ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਇਸੀ। ਕਹਿੰਦੇ ਆ ਸੰਸਾਰ ਦੀ ਗੱਲ ਨਹੀਂ ਹੈ। ਮਾਨਸ ਕਿਆ ਵਿਚਾਰਾ ਤੇ ਉਹ ਲੋਕ ਸੁਣਾਇਸੀ। ਕਹਿੰਦੇ ਤੇ ਤਿੰਨਾਂ ਲੋਕਾਂ ਦੇ ਵਿੱਚ ਉਹਦੀ ਗੂੰਜ ਪੈਣੀ ਹੈ। ਕਿਹਦੀ? ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਕਹਿੰਦੇ ਉਹਦੀ ਗੂੰਜ ਤਿੰਨਾਂ ਲੋਕਾਂ ਦੇ ਵਿੱਚ ਪੈਣੀ ਹੈ। ਮਾਨਸ ਕਿਆ ਵਿਚਾਰਾ, ਕੱਲਾ ਮਨੁੱਖਾਂ ਦੀ ਗੱਲ ਨਹੀਂ, ਤੇ ਉਹ ਲੋਕ ਸੁਣਾਇਸੀ। ਕਹਿੰਦੇ ਤੇ ਤਿੰਨੇ ਲੋਕਾਂ ਦੇ ਵਿੱਚ ਉਹਦੀ ਆਵਾਜ਼ ਜਾਣੀ ਹੈ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਕਹਿੰਦੇ ਜਦੋਂ ਇਦਾਂ ਦਾ ਹੋ ਜਾਂਦਾ ਨਾ ਬੰਦਾ ਕਿ ਉਹਦੀ ਤਿੰਨੇ ਲੋਕਾਂ 'ਚ ਪਹੁੰਚ ਹੋ ਜਾਂਦੀ ਹੈ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅਸੀਂ ਤੇ ਉਹਨਾਂ ਤੋਂ ਨਿਹਾਲ ਜਾਂਦੇ ਆ। ਕਿੰਨਾ ਤੋਂ? ਜਿਨ੍ਹਾਂ ਦੀ ਤਿੰਨੇ ਲੋਕਾਂ ਦੇ ਵਿੱਚ ਪਹੁੰਚ ਹੋ ਗਈ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਕਹਿੰਦੇ ਜਿਹਦੇ ਉਹਦੇ ਨਾਲ ਜੁੜ ਜਾਂਦੇ ਆ ਨਾ, ਉਹਨਾਂ ਦਾ ਨਾਮ ਵੀ ਰੋਸ਼ਨ ਹੋ ਜਾਂਦਾ ਹੈ। ਉਹ ਵੀ ਕਹਿੰਦੇ ਇਸ ਸੰਸਾਰ ਤੋਂ, ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਆ। ਪਰ ਕਹਿੰਦੇ ਉਹਨਾਂ ਨੂੰ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਪਰ ਗੁਰੂ ਦੇ ਦੁਆਰੇ ਤੇ ਆਉਣਾ ਪੈਣਾ, ਇੱਥੇ ਆ ਕੇ ਉਹਨੂੰ ਸੋਝੀ ਮਿਲਣੀ ਹੈ। ਮਾਨਸ ਕਿਆ ਵਿਚਾਰਾ ਤੇ ਉਹ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।